ਲੋਕਾਂ ਦਾ ਏਕਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ।
ਇਹ ਨਾਅਰੇ ਲੱਗ ਰਹੇ ਹੈ ਜੀ ਥਾਣਾ ਤਪਾ ਮੰਡੀ ਦੇ ਵਿੱਚ, ਕਿਉਂਕਿ ਪਿਛਲੇ ਚੋਣਾਂ ਵਾਲੇ ਦਿਨ ਪਿੰਡ ਤਾਜੋਕੇ ਲੜਾਈ ਹੋ ਗਈ ਸੀ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਸੇਵਕ ਸਿੰਘ ਜੀ ਤੇ ਪਰਚਾ ਦਰਜ ਹੋ ਗਿਆ ਸੀ ਤੇ ਦੂਜੀ ਧਿਰ ਤੇ ਕੋਈ ਕਾਰਵਾਈ ਨਹੀਂ ਹੋਈ। ਕਾਰਨ ਇਹ ਸੀ ਵੀ ਉਹ ਧਿਰ ਭਾਜਪਾ ਦਾ ਉੱਥੇ ਪੋਲਿੰਗ ਬੂਥ ਲਾਉਣ ਦੀ ਕਰ ਰਹੇ ਸੀ ਤਿਆਰੀ ਤੇ ਇਹ ਜਥੇਬੰਦੀ ਵਾਲੇ ਹਟਾਉਂਦੇ ਸੀ। ਇਸ ਗੱਲ ਤੋਂ ਇਹਨਾਂ ਦੀ ਆਪਸ ਵਿੱਚ ਦੀ ਭਾਈ ਲੜਾਈ ਵੱਧ ਗਈ ਤੇ ਅੱਜ ਇਹ ਇਨਸਾਫ ਲੈਣ ਲਈ ਤਪਾ ਥਾਣਾ ਦੇ ਵਿੱਚ ਹਾਜ਼ਰ ਹੋਏ ਨੇ। ਦੂਜੀ ਧਿਰ ਤੇ ਪਰਚਾ ਕਰਿਆ ਜਾਵੇ ਜਾਂ ਕੋਈ ਹੋਰ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਇਹ ਸੇਵਕ ਸਿੰਘ ਦੀ ਮੰਗ ਹੈ ਜੀ। ਤੇ ਇੱਥੇ ਭਾਈ ਸਾਰੇ ਇਕੱਠੇ ਹੋਏ ਵੇ ਹੈ, ਡਕੌਂਦਾ ਵਾਲੇ ਵੀ ਨਾਲ ਹੈ, ਸਾਥ ਦਿੱਤਾ ਉਹਨਾਂ ਨੇ ਵੀਰਾਂ ਨੇ, ਤੇ ਭਾਈ ਸਿੱਧੂਪੁਰ ਵਾਲੇ ਜਥੇਬੰਦੀ ਵਾਲੇ ਤਾਂ ਹੈਗੀ ਹੈ। ਦੇਖੋ, ਪ੍ਰਸ਼ਾਸਨ ਚੰਗਾ ਫੈਸਲਾ ਹੀ ਕਰੂਗਾ ਜੋ ਕਰੂਗਾ, ਕਿਉਂਕਿ ਹਰੇਕ ਚੀਜ਼ ਦਾ ਹੱਲ ਧਰਨਾ ਵੀ ਨਹੀਂ ਹੁੰਦਾ ਹੈ। ਸਾਨੂੰ ਵੀ ਇਸ ਚੀਜ਼ ਦਾ ਸੋਚ ਕੇ ਚੱਲਣਾ ਚਾਹੀਦਾ ਹੈ। ਵਾਹਿਗੁਰੂ ਜੋ ਕਰਨਗੇ, ਚਲੋ ਭਾਈ ਚੰਗਾ ਕਰਨਗੇ। ਮੇਰੀ ਤਾਂ ਇਹੋ ਅਰਦਾਸ ਹੈ, ਤੁਹਾਡੇ ਨਾਲ ਹੀ ਹੈ, ਜਥੇਬੰਦੀਆਂ ਦੇ ਨਾਲ ਹੀ ਹਾਂ ਮੈਂ, ਆਪਾਂ ਕਿਹੜਾ ਬਾਹਰ ਹਾਂ ਭਾਈ। ਜਿੰਨਾ ਜੋਗਾ ਹਾਂ ਮੈਂ ਆਪਦਾ ਯੋਗਦਾਨ ਪਾਈ ਜਾਂਦਾ, ਤੁਹਾਡੇ ਨਾਲ ਸਹਿਯੋਗ ਕਰੀ ਜਾਂਦਾ। ਤੇ ਫੈਸਲਾ ਤਾਂ ਕੋਈ ਚੰਗਾ ਹੀ ਹੋਵੇ ਤਾਂ ਵਧੀਆ, ਵਾਹਿਗੁਰੂ ਚੰਗੀ ਗੱਲ ਹੈ, ਕਿਉਂਕਿ ਪਿੰਡ ਦੇ ਵਿੱਚ ਚੰਗਾ ਨਹੀਂ ਹੁੰਦਾ, ਦੋ ਧਿਰਾਂ ਬਣਨੀਆਂ। ਆਓ ਆਪਾਂ ਫਿਰ ਗਾਹਾਂ ਦੇਖਦੇ ਹਾਂ ਕੀ ਕਹਿੰਦੇ ਆ ਸੇਵਕ ਸਿੰਘ।
ਵੋਟਾਂ ਪਈਆਂ ਨੇ, ਪੋਲਿੰਗ ਬੂਥ ਪਿੱਛੇ ਜੀ ਥੋੜ੍ਹਾ ਜਿਹਾ ਝਗੜਾ ਹੋਇਆ ਸੀਗਾ ਜੀ। ਮਨ ਜਥੇਬੰਦੀ ਨੇ ਕਿਹਾ ਸੀ ਪੋਲਿੰਗ ਲਾਉਣਾ ਨਹੀਂਗਾ ਜੀ, ਪਿੰਡ ਦੇ ਵਿੱਚ ਮਤਾ ਪਾਇਆ ਹੋਇਆ ਸੀਗਾ ਜੀ। ਇਹਦੇ ਵਿੱਚ ਪੰਡਤਾਂ ਦੇ ਮੁੰਡੇ ਜੀ ਲਾਜਪਤ ਰਾਏ ਤੇ ਭਾਵਿੰਦਰ ਸਿੰਘ ਤੇ ਮਨਕੀਰਤ ਸਿੰਘ ਤੇ ਪ੍ਰਗਟਦੇਵ ਜੀ, ਇਹ ਚਾਰ ਬੰਦੇ ਜੀ ਇਹਨਾਂ ਦੇ ਪੋਲਿੰਗ ਦੇ ਵਿੱਚ ਜਦੋਂ ਪੋਲਿੰਗ ਲਹਾਤਾ ਜੀ ਤੇ ਉਦੋਂ ਬਾਅਦ ਮਨ ਤਕਰਾਰ ਕਰਨ ਲੱਗ ਗਏ, ਕਲੇਸ਼ ਪਾਉਣ ਲੱਗ ਗਏ ਜੀ। ਪ੍ਰਸ਼ਾਸਨ ਮੌਕੇ ਤੇ ਪ੍ਰਸ਼ਾਸਨ ਆ ਗਿਆ ਜੀ। ਮੌਕੇ ਤੇ ਪ੍ਰਸ਼ਾਸਨ ਆ ਕੇ ਪ੍ਰਸ਼ਾਸਨ ਨੇ ਮਨ ਹਟਾਤੇ ਜੀ। ਜਦੋਂ ਪੋਲਿੰਗ ਤਾਂ ਪੱਟਿਆ ਗਿਆ ਜੀ, ਉਦੋਂ ਬਾਅਦ ਅਸੀਂ ਆਪੋ ਆਪਦੇ ਘਰਾਂ ਨੂੰ ਜਾਣ ਲੱਗੇ, ਪ੍ਰਾਇਮਰੀ ਸਕੂਲ ਕੋਲੇ ਗਏ ਜੀ। ਮੈਂ ਪ੍ਰਾਇਮਰੀ ਸਕੂਲ ਕੋਲੇ ਜਾ ਕੇ ਜੀ ਉੱਥੋਂ ਆ ਕੇ ਉਹ ਪੰਡਤਾਂ ਦਾ ਮੁੰਡਾ ਜਿਹੜਾ ਲਾਜਪਤ ਰਾਏ, ਉਹਨੇ ਜੀ ਮੈਨੂੰ ਗਾਲੀ ਗਲੋਚ ਕਰੀ ਤੇ ਮੇਰੇ ਨਾਲ ਹੱਥੋਂ ਪਾਈ ਕਰੀ, ਮੇਰੇ ਕੇਸ ਫੜ ਲਏ ਜੀ।
ਤੇ ਉਹਦੇ ਬਾਵਜੂਦ ਜੀ ਨਾਲੇ ਤਾਂ ਸਾਡੇ ਤੇ ਧੱਕਾ ਹੋਇਆ, ਮੰਨ ਇਹ ਹੋਇਆ ਜੀ, ਨਾਲੇ ਸਾਡੇ ਤੇ ਪਰਚਾ ਪਾਤਾ। ਉਦੋਂ ਬਾਅਦ ਜੀ ਸਾਡੇ ਘਰੇ ਵਗ ਗਏ ਜੀ ਇਹ ਪ੍ਰਗਟਦੇਵ ਤੇ ਮਨਕੀਰਤ, ਲਾਜਪਤ ਰਾਏ ਤੇ ਭਾਵਿੰਦਰ ਸਿੰਘ, ਇੱਕ ਮੁੰਡਾ ਤਪੇ ਦਾ ਜੀ, ਉਹਦਾ ਮੈਂ ਨਾਂ ਨਹੀਂ ਜਾਣਦਾ ਮੰਨੋ। ਤੇ ਉਹ ਜਾ ਕੇ ਜੀ ਮੇਰੇ ਬੱਚਿਆਂ ਨੂੰ ਇਹ ਗੱਲ ਹੋ ਗਈ ਵੀ ਕਿਤੇ ਸਾਡਾ ਡੈਡੀ ਅੰਦਰ ਹੈ ਜੀ, ਮੈਂ ਕਿਸੇ ਦੇ ਘਰੇ ਹੋਰ ਵੜ ਗਿਆ। ਇਹ ਜਦੋਂ ਗਏ ਜੀ, ਇਹਨਾਂ ਕੋਲੇ ਸੋਟੀਆਂ ਤੇ ਰੋੜੇ, ਮੇਰੀ ਕੁੜੀ ਜਦੋਂ ਮੂਹਰੇ ਹੋਈ ਜੀ, ਮੇਰੀ ਕੁੜੀ ਦੇ ਕੇਸ ਫੜ ਲਏ ਜੀ ਗੁੱਸੇ 'ਚ, ਨਾਲੇ ਲੱਤ ਮਾਰੀ ਕੋਈ ਮੌਜੂਦਾ ਕੁੜੀ ਆ ਕੋਲੇ ਬੈਠੀ ਹੈ ਜੀ। ਬਾਕੀ ਮੇਰੇ ਘਰ ਦੇ ਜੀ, ਘਰ ਦੇ ਮੇਰੇ ਨਹਾਉਣ ਲੱਗਦੇ ਸੀਗੇ ਜੀ, ਬਾਹਰ ਕੀ ਖੜੇ ਸੀ ਲੀੜੇ ਚੱਕੀ, ਉਹਨਾਂ ਦੇ ਮਨ ਹੱਥੋਂ ਪਾਈ ਕਰੀ, ਲੀੜਾ ਲੱਪਾ ਵਾੜਿਆ, ਆਹ ਗੱਲਬਾਤ ਹੋਈ ਹੈ।
ਤੇ ਅਗਲੀ ਕੀ ਰਣਨੀਤੀ
ਰਾਜਨੀਤੀ ਇਹ ਹੈ ਜੀ, ਸਾਡੇ ਤੇ ਮੰਨ ਨਾਲੇ ਤਾਂ ਸਾਡੇ ਤੇ ਧੱਕਾ ਹੋ ਗਿਆ ਜੀ, ਦੇਖੋ ਕੁੱਟਮਾਰ ਹੋ ਗਈ ਸਾਡੀ, ਤੇ ਨਾਲੇ ਇਹਨਾਂ ਨੇ ਮੇਰੇ ਤੇ ਪਰਚਾ ਕਰਾਤਾ, 341 ਧਾਰਾ ਲਾਈ ਹੈ ਜੀ, 323 ਧਾਰਾ ਲਾਈ ਹੈ। ਉਹਨਾਂ ਦੀ ਸਾਡੇ ਹੁਣ ਸਾਰੇ ਨਗਰ ਦੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਉਹਨਾਂ ਤੇ ਜਿਹੜਾ ਘਰ ਗਿਆਂ ਦਾ ਪਰਚਾ 400 352 ਜਾਂ 400 400 ਹੈ 452 ਜੀ, 452 ਧਾਰਾ ਮੌਜੂਦਾ ਉਹਦੀ ਵੀਡੀਓ ਬਣੀ ਵੀ ਹੈ ਜੀ। ਜਿਹੜੇ ਉਹ ਘਰੇ ਵੜਦੇ ਨੇ, ਪ੍ਰਸ਼ਾਸਨ ਦੋ ਵਾਰੀ ਵੀਡੀਓ ਦੇਖ ਕੇ ਤੇ ਸਾਰਾ ਮਾਹੌਲ ਚੈੱਕ ਕਰਾਇਆ ਜੀ।
ਜੇ ਨਾ ਹੋਇਆ ਦਰਜ ਫੇਰ?
ਨਾ ਹੱਲ ਹੋਇਆ ਜੀ, ਫਿਰ ਅਸੀਂ ਹਾਈਵੇ ਤੇ ਐਕਸ਼ਨ ਲਵਾਂਗੇ। ਹਾਈਵੇ
ਪੋਲਿੰਗ ਬੂਥ ਕਹਿ ਰਹੇ ਹੋ, ਕਾਹਦਾ ਬੂਥ ਸੀ ਉਹ?
ਭਾਜਪਾ ਦਾ ਸੀਗਾ ਜੀ, ਭਾਜਪਾ ਦਾ ਬੂਥ ਵਿਰੋਧ ਕਰਨਾ ਸੀ।
ਭਾਜਪਾ ਨੇ ਦਿੱਲੀ ਨਹੀਂ ਜਾਣ ਦਿੱਤਾ, ਕੰਧ ਕੱਢਤੀ, ਅਸੀਂ ਪਿੰਡ ਨਹੀਂ ਵੜਨ ਦੇ ਵਿਰੋਧ ਕਰਿਆ, ਅਸੀਂ ਵਿਰੋਧ ਕਰਿਆ।
ਹਾਂ ਜੀ, ਬਸ ਆਹ ਗੱਲਬਾਤ ਹੈ।
ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਤੇ ਮੇਰੇ ਘਰ ਵਾਲੀ, ਉਹ ਕੁੜੀ ਦੇ ਨਾਲ ਤਾਂ ਲੱਤਾਂ ਮਾਰੀਆਂ ਜੀ, ਨਾਲੇ ਉਹਦੇ ਕੇਸ ਪੱਟ ਤੇ ਫੜ ਕੇ ਗੁੱਸੇ 'ਚ।
ਬਸ ਉਹਨਾਂ ਨੇ ਬਸ ਹਰਕਤਾਂ ਕੀਤੀਆਂ।
ਹਾਂ, ਹੱਥੋਂ ਪਾਈ ਕੀਤੀ।
ਹੱਥੋਂ ਪਾਈ ਕੀਤੀ ਉਹਨਾਂ ਨਾਲ।
ਹਾਂ, ਤੇ ਇਹਦੇ ਬਾਵਜੂਦ ਜੀ ਇੱਕ ਤਰਫਾ ਪਰਚਾ ਹੋਇਆਗਾ, ਸਾਡੇ ਤੇ ਪਰਚਾ ਹੋ ਗਿਆ ਉਹਨਾਂ ਤੇ। ਅੱਜ ਮੰਨ ਵੀ 1 ਤਰੀਕ ਦਾ ਇਹ ਪ੍ਰੋਜੈਕਟ ਹੈ, ਅੱਜ 7-8 ਹੋ ਗਈ, ਹਫਤਾ ਹੋ ਗਿਆ।
ਪਰਚਾ ਦਰਜ ਹੋ
ਕੋਈ ਪਰਚਾ ਅੱਜ ਤਾਂ ਜੀ ਅਸੀਂ ਫਿਰ ਹੁਣ ਇਹਨੂੰ ਪ੍ਰਸ਼ਾਸਨ ਨੂੰ ਕਹਿੰਦੇ ਵੀ ਸਾਡਾ ਪਰਚਾ ਬਣਾਵੇ, 452 ਲੱਗਦੀ ਹੈ, ਉਹ ਬਣਾਵੇ, ਨਹੀਂ ਤਾਂ ਫਿਰ ਅਸੀਂ ਰੋਡ ਜਾਮ ਕਰਾਂਗੇ।
ਅੱਜ ਦੀ ਕੀ ਉਹ ਹੈਗੀ?
ਆਉਂਦੇ ਆ ਜੀ, ਸਾਡੇ ਜਥੇਬੰਦੀ ਬਲਾਕ ਦੇ ਪ੍ਰਧਾਨ ਆਉਂਦਾ ਹੈ।
ਤੇ ਸਾਨੂੰ ਨਾਂ ਲਿਖਾਓ ਕਿਹੜੇ ਕਿਹੜੇ ਬੰਦੇ ਇੱਥੇ ਹਾਜ਼ਰ।
ਆਪਣਾ ਇੱਕ ਤਾਂ ਮਿੱਠੂ ਸਿੰਘ ਦਾ ਨਹੀਂ, ਜਥੇਬੰਦੀ ਦੇ ਨਾਲ।
ਹੈ ਜੀ, ਮਿੱਠੂ ਸਿੰਘ ਪ੍ਰਧਾਨ, ਮਿੱਠੂ ਸਿੰਘ ਜੀ।
ਕਿੱਥੇ ਮਿੱਠੂ ਸਿੰਘ?
ਪ੍ਰਧਾਨ। ਹੋਰ
ਹੋਰ ਨਾਂ ਲਿਖਾਓ।
ਸੇਵਕ ਸਿੰਘ ਜੀ, ਉਹਦੇ ਕੀ ਘਟਨਾ ਵਾਪਰੀ ਸੀ, ਮੈਨੂੰ ਦੱਸੋ।
ਘਟਨਾ ਸਰਦਾਰ ਸਾਹਿਬ ਜੀ, ਨਗਰ ਦੇ ਵਿੱਚ ਭਾਜਪਾ ਦਾ ਪੋਲਿੰਗ ਬੂਥ ਲਾਉਣ ਤੇ ਤਕਰਾਰ ਹੋਇਆ ਸੀਗਾ ਜੀ। ਪਿੰਡ ਦਾ ਮਤਾ ਪਾਇਆ ਹੋਇਆ ਸੀਗਾ, ਜੋ ਕਿ 13 ਫਰਵਰੀ ਤੋਂ ਲੈ ਕੇ ਸਾਡੇ ਪਿੰਡ ਦੇ ਵਿੱਚੋਂ ਦੋ ਟਰੈਕਟਰ, ਦੋ ਟਰਾਲੀਆਂ ਤੇ ਬਾਕੀ 12-15 ਦੀ ਜਗ੍ਹਾ ਬਣਾ ਕੇ ਜੀ ਵਧੀਆ ਉੱਥੇ ਸਾਡੀ ਰਿਹਾਇਸ਼ ਕਰੀ ਵੀ ਹੈ। ਹਫ਼ਤੇ ਬਾਅਦ ਸਾਡੇ ਨਗਰ ਦੇ ਵਿੱਚੋਂ ਅੱਠ ਬੰਦੇ ਬਦਲ ਕੇ ਚੇਂਜ ਹੁੰਦੇ ਆ ਜੀ। ਪੁਰਾਣਾ ਜਥਾ ਗੱਡੀ ਤੇ ਲਿਆ ਉਹਨੇ, ਨਵਾਂ ਛੱਡਿਆ ਉਹਨੇ ਜੀ। ਇਹਦੇ ਬਾਵਜੂਦ ਪਿੰਡ ਦੇ ਵਿੱਚੋਂ ਫੰਡ ਕਰਿਆ ਜੀ, 3 ਲੱਖ ਰੁਪਈਆ ਜਥੇਬੰਦੀ ਨੂੰ ਫੰਡ ਹੋਇਆ। ਬਾਕੀ ਜਿਹੜਾ ਬੰਦਾ ਘਰ ਦਾ ਮੈਂਬਰ ਆਪ ਨਹੀਂ ਜਾ ਸਕਦਾ, 2500 ਰੁਪਈਆ ਉਹਨੂੰ ਜੁਰਮਾਨਾ ਪਾਇਆ ਹੋਇਆ ਜੀ। ਖੁਸ਼ ਹੋ ਕੇ ਬੰਦਾ ਸਾਨੂੰ 2500 ਰੁਪਈਆ ਦਿੰਦਾ ਹੈ। ਅਸੀਂ ਇਹ ਗੱਲ ਕਹਿਣਾ ਜੀ, 4-5 ਲੱਖ ਰੁਪਈਆ ਨਗਰ ਦੇ ਵਿੱਚੋਂ ਆਪਾਂ ਇਕੱਠਾ ਕਰਿਆ, ਇਕੱਠਾ ਕਰਕੇ ਮੰਨ ਫੇਰ ਵੀ ਆਪਾਂ ਇਹ ਚੀਜ਼ਾਂ ਦੀਆਂ ਹਰਕਤਾਂ ਕਰਦੇ ਹਾਂ ਵੀ ਇਹ ਗੰਦੀਆਂ ਸਰਕਾਰਾਂ ਨੂੰ 4 ਰੁਪਏ ਲੈ ਕੇ ਆਪਾਂ ਉਹਨਾਂ ਦੇ ਪੋਲਿੰਗ ਬੂਥ ਲਾਉਣੇ ਆ, ਉਹ ਤੋਂ ਮਨਾਹੀ ਕਰੀ ਗਈ ਸੀਗੀ ਜੀ।
ਨਹੀਂ, ਤੁਹਾਡੇ ਬੱਚਿਆਂ ਤੇ ਹਮਲਾ ਹੋਇਆ ਤੁਸੀਂ ਕਹਿ ਰਹੇ ਹੋ।
ਮੇਰੇ ਬੱਚਿਆਂ ਤੇ ਜੀ ਹਮਲਾ ਇਹ ਪ੍ਰਾਇਮਰੀ ਸਕੂਲ ਕੋਲੇ ਜੀ, ਇਹਨੇ ਲਾਜਪਤ ਰਾਏ ਨੇ ਮੈਨੂੰ ਗਾਲ ਕੱਢੀ। ਮੈਂ ਇਹਨੂੰ ਕਿਹਾ ਵੀ ਇਹ ਕਹਿੰਦਾ ਮੈਨੂੰ ਪ੍ਰਧਾਨ ਨੇ ਗਾਲਾਂ ਕੱਢੀਆਂ ਜੀ, ਮੈਨੂੰ ਕਹਿੰਦਾ ਸਾਡੇ ਪਿੰਡ ਦੇ ਇਕਾਈ ਪ੍ਰਧਾਨ ਨੇ। ਮੈਂ ਇਹਨੂੰ ਪੁੱਛਿਆ ਜੀ, ਮੈਂ ਕਿਹਾ ਵੀ ਪ੍ਰਧਾਨ ਨੇ ਗਾਲਾਂ ਤੈਨੂੰ ਕਿਉਂ ਕੱਢੀਆਂ? ਇਹਨੇ ਜੀ ਜਦੋਂ ਮੈਂ ਕਿਉਂ ਕੱਢੀਆਂ ਕਹਿਤੀਆਂ ਜੀ, ਇਹਨੇ ਮੈਨੂੰ ਗਾਲ ਕੱਢੀ। ਮੈਂ ਕਹਿੰਦਾ ਫਲਾਨਾ ਕੁਛ ਕਰ ਲਾ ਮੇਰਾ, ਅਸੀਂ ਤਾਂ ਲਾਵਾਂਗੇ। ਮੈਂ ਆਖਿਆ ਵੀ ਤੂੰ ਗਾਲ ਨਾ ਭਾਈ ਕੱਢ। ਦੁਬਾਰੇ ਇਹਨੇ ਫੇਰ ਕੱਢੀ ਜੀ। ਅਸੀਂ ਮੰਨ ਸਾਡੀ ਜੁਦ ਜਦਾਈ ਹੋ ਗਈ, ਹੱਥੋਂ ਪਾਈ ਹੋ ਗਈ, ਮੇਰੇ ਕੇਸ ਪੱਟ ਤੇ ਜਿੰਨਾ ਕੁ ਮੈਥੋਂ ਹੋਇਆ ਮੈਂ ਵੀ ਕੁਛ ਕਰਿਆ ਜੀ। ਉਦੋਂ ਬਾਅਦ ਸਾਡੀ ਛੱਡ ਛੜਾਈ ਹੋ ਗਈ ਜੀ। ਇਹਨਾਂ ਦੇ ਪਰਿਵਾਰ ਦੇ ਦੂਜੇ ਮੈਂਬਰ ਆ ਗਏ, ਪ੍ਰਗਟਦੇਵ, ਮਨਕੀਰਤ ਤੇ ਭਾਵਿੰਦਰ, ਲਾਜਪਤ ਰਾਏ ਤਾਂ ਹੈਗੇ ਹੀ ਸੀਗਾ ਜੀ। ਚਾਰ ਜਾਣੇ ਆ ਕੇ ਇਹਨੇ ਮੇਰੇ ਘਰੇ ਜੀ, ਮੈਂ ਤਾਂ ਕਿਸੇ ਦੇ ਘਰੇ ਹੋਰ ਵੜ ਗਿਆ ਜੀ। ਜਦੋਂ ਮੈਨੇ ਸੋਟੀਆਂ ਲੈ ਕੇ ਆ ਗਏ, ਮੈਂ ਕਿਹਾ ਵੀ ਲੜਾਈ ਵਾਲੀ ਹੋ। ਮੇਰੇ ਘਰੇ ਬੱਚੇ ਸੀ, ਮੇਰਾ ਪਰਿਵਾਰ ਸੀਗਾ ਜੀ। ਮੇਰੇ ਪਰਿਵਾਰ ਦੇ ਤੇ ਮੇਰੀ ਕੁੜੀ ਦੇ ਢਿੱਡ 'ਚ ਲੱਤਾਂ ਮਾਰੀਆਂ ਗਈਆਂ ਜੀ ਤੇ ਇਹਦੇ ਕੇਸ ਪੱਟੇ ਗਏ। ਇਸ ਦੇ ਬਾਵਜੂਦ ਸਾਡੇ ਤੇ ਤਾਂ ਉਲਟੀ ਧਾਰਾ ਪ੍ਰਸ਼ਾਸਨ ਨੇ ਲਾਤੀ ਜੀ, ਮੁਲਾਜ਼ਮਾਂ ਨੇ, 341 ਤੇ 323। ਸਾਡੀ 7 ਦਿਨ ਹੋ ਗਏ ਜੀ, ਸਾਡੀ ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਕਰਦਾ। ਇਹਦੇ ਬਾਵਜੂਦ ਅੱਜ ਅਸੀਂ ਆਪਦੇ ਨਗਰ ਦਾ ਏਕਾ ਕਰਿਆਗਾ। ਇਹ ਪ੍ਰਸ਼ਾਸਨ ਨੂੰ ਅਸੀਂ ਘੰਟਾ 20 ਮਿੰਟ ਦਿੰਨੇ ਆ ਜੀ, ਜੇ ਤਾਂ ਸਾਡਾ ਮਸਲਾ ਹੱਲ ਕਰਦੇ ਆ, ਚੱਕ ਕੇ ਉਹਨਾਂ ਨੂੰ ਲਿਆ ਕੇ ਜਿਹੜੀ ਧਾਰਾ ਬਣਦੀ ਆ ਉਹ ਲੱਗਦੀ ਆ, ਫਿਰ ਤਾਂ ਠੀਕ ਆ ਜੀ। ਨਹੀਂ ਅਸੀਂ ਵੱਡਾ ਹਾਈਵੇ ਤੇ ਬੈਠਾਂਗੇ ਜੀ, ਹਾਈਵੇ ਜਾਮ ਕਰਾਂਗੇ।
ਪੁੱਤਰ, ਤੇਰੇ ਕਿੱਥੇ ਸੱਟ ਮਾਰੀ ਉਹਨਾਂ ਨੇ?
ਉਹਨਾਂ ਨੇ ਮੇਰੇ ਪੇਟ 'ਚ ਆ ਕੇ ਜੀ ਲੱਤਾਂ ਮਾਰੀਆਂ।
ਨਹੀਂ, ਫਿਰ ਤੇਰੇ ਘਰ ਹੋਰ ਤੇਰੀ ਮੰਮੀ ਸੀ, ਉਹਦੇ ਨਾਲ ਕੀ ਵਿਵਹਾਰ ਕੀਤਾ?
ਮਤਲਬ ਜੀ ਮੇਰੇ ਮੰਮਾ ਨਹਾਉਣ ਜਾਂਦੇ ਸੀ, ਮੈਂ ਵਿਹੜੇ 'ਚ ਖੜਾ ਸੀ, ਉਹ ਸਾਡੇ ਘਰੇ ਆਏ, ਕਹਿੰਦੇ ਤੁਹਾਡੇ ਪਾਪਾ ਕਿੱਥੇ ਆ? ਮੈਂ ਕਿਹਾ ਉਹ ਘਰੇ ਨਹੀਂ ਹੈਗੇ। ਉਹ ਕਹਿੰਦਾ ਤੁਸੀਂ ਲੁਕੋਏ ਵੇ ਆ ਅੰਦਰ। ਅਸੀਂ ਆਖਿਆ ਵੀ ਨਹੀਂ ਹੈਗੇ। ਉਹ ਕਹਿੰਦੇ ਅੰਦਰ ਆ। ਉਹ ਧੱਕਾ ਮਾਰ ਕੇ ਮੈਨੂੰ ਗਾਹਾਂ ਜਾਂਦੇ ਸੀ। ਫਿਰ ਜੀ ਮੇਰੇ ਮੰਮਾ ਅੱਗੇ ਹੋ ਗਏ, ਉਹਨਾਂ ਨੇ ਮੇਰੇ ਮਾਰਿਆ, ਲੱਤਾਂ ਮਾਰੀਆਂ। ਫਿਰ ਮੇਰੇ ਮੰਮਾ ਨਾਲ ਹੱਥੋਂ ਪਾਈ ਕੀਤੀ। ਉਸ ਤੋਂ ਬਾਅਦ ਮੈਂ ਤਾਂ ਡਿੱਗ ਗਈ ਸੀ, ਬੇਹੋਸ਼ ਹੋ ਗਈ ਸੀ। ਉਦੋਂ ਬਾਅਦ ਮੈਨੂੰ ਪਤਾ ਨਹੀਂ ਵੀ ਕਿਵੇਂ, ਫਿਰ ਮੈਨੂੰ ਤਾਂ ਲੈ ਗਏ ਸੀਗੇ।
ਤੁਸੀਂ ਇਹ ਬਿਆਨ ਪੁਲਿਸ ਨੂੰ ਦਿੱਤਾ ਹੋਇਆ?
ਹਾਂਜੀ, ਦਿੱਤਾ ਸੀ। ਪੁਲਿਸ ਦੋ ਵਾਰ ਲੈ ਕੇ ਗਈ ਆ, ਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਹਜੇ ਤੱਕ ਉਹਨਾਂ 'ਤੇ।